ਤੂੰ ਲਾ ਮੁੱਲ।
ਲਓ ਬਾਈ, 70,000 ਰੁਪਏ ਮੁੱਲ ਕਰਿਆ ਬਾਈ ਨੇ।
ਹੈਂ? ਠੀਕ ਹੈ, ਇਹ ਤਾਂ ਬਣੀ ਨਾ ਗੱਲ।
ਹਾਂ।
ਭਾਈ 25,000 ਲਾਉਂਦਾ ਮਿੱਠੂ।
ਦੇਖ ਲਓ, 20 ਲਾ ਦੇ ਬਈ, ਉਹਨੇ 70 ਮੰਗ ਲਿਆ, ਕੋਈ ਗੁੱਸਾ ਨਹੀਂ।
ਨਜ਼ੀਰ ਖਾਨ ਲੈ ਕੇ ਗਿਆ ਪਹਿਲਾਂ ਇੱਕ ਬੱਕਰਾ ਦਾ।
ਹਾਂ ਠੀਕ ਹੈ। ਕਿਹੜੇ ਪਿੰਡ ਆ ਬਾਈ? ਹੈਂ ਜੀ?
ਦੇਖ ਕੇ ਲਹਿਰੇ ਮੰਡੀ ਦੇ ਭਰਾਰ ਦੀ ਗੱਲ ਆ। ਨਵੇਂ ਦੰਦ ਆ ਜਮਾ।
ਕਿਹੜਾ ਪਿੰਡ ਬਾਈ ਦਾ?
ਕੁੱਬੇ।
ਭੂਰੇ ਕੁੱਬੇ।
ਪੂਰੇ।
ਆ ਤੇ ਲਵੀ।
ਓਏ ਤੂੰ ਲੈਣਾ ਬੱਕਰਾ ਲੈ ਬਾਈ, ਆਹ ਬਈ ਲੈਣਾ ਓਏ।
ਲੈ ਲੈਂਦੇ ਆਪਾਂ।
ਇਹ ਕਹਿੰਦੇ ਬੜਾ 500 ਰੁਪਇਆ ਇਹਦਾ ਹੋਈ ਪਤਾ ਕਿੱਥੇ ਥੋੜੀ ਜਾ ਕੇ ਹੋਣੀ।
ਕਰੜਾ ਜਿਹਾ ਹੋ ਜਾ ਕਿੱਥੇ ਬਾਈ, ਪਤਾ ਕਿੱਥੇ ਖੜੇ।
ਮਾੜਾ ਮਨ ਨੂੰ ਕਾੜਾ ਰੱਖੀਏਗਾ, ਗੇੜਾ ਨਾ ਖਾਈ ਮਨ ਨੂੰ ਐ।
28,000 ਦਾ ਦੇ ਬਾਈ, 3,000 ਵੱਧ ਕਹਿਤਾ ਉਹਦੇ ਨੂੰ।
ਔਖਾ ਹੋ ਜਾਂਦਾ ਜਿਆਦੇ ਨਾ ਹੋਈ ਚੜਾਂਗੇ ਖੱਟਾ ਜਾ ਕੇ ਮੇਰੇ ਬਾਪੂ।
ਜਦੋਂ ਤੁਹਾਨੂੰ ਚੰਗਾ ਲੱਗਾ ਹਾਂ ਕਰ ਦਿਓ, ਚੁੱਪ ਕਰਕੇ ਖੜੇ ਰਹੋ।
ਪੂਰਾ 30,000 ਦਾ ਦਿੰਨੇ ਵੀਰੇ। ਅੱਛਾ, ਤੇਰੇ ਚ ਹੋਰ ਗੁੰਜਾਇਸ਼ ਹੈਗੀ?
ਹੋਰ ਹੈਗੀ।
ਇਮਾਨਦਾਰੀ ਤੋਂ ਦੱਸ ਦੇ।
ਨਹੀਂ ਹੈਗੀ।
ਹੈਂ?
ਨਹੀਂ।
ਦੇਖ ਲੈ ਛੋਟੇ ਵੀਰ,
ਲਿਆ ਦੇ।
ਨਾ।
ਟਾਈਮ ਦੀ ਗੱਲ ਹੈ, ਤੇਰੀ ਮਰਜ਼ੀ ਹੈ।
ਨਹੀਂ ਨਹੀਂ, ਇੰਨੇ ਵਾਲੀ ਚੀਜ਼ ਨਹੀਂ ਆ।
ਹੋਰ ਕਿੰਨੇ ਦਾ ਤੂੰ ਵੀ ਹੈ?
ਜਮਾ ਲਾਸਟ 65 ਦਾ ਭਾਈ, ਉਦੋਂ ਘੱਟ ਨਹੀਂ।
ਜਮਾ ਲਾਸਟ। ਕੀ ਕਰੀਏ ਮਿੱਠੂ?
ਤੂੰ ਫਿਰ ਯਾਰ ਇਹਨੂੰ ਪੁੱਛ ਲੈ ਯਾਰ ਇਹ
ਆਪਾਂ ਉਹਨੂੰ ਵੀ ਨਹੀਂ ਵਿਚਾਰ ਨੂੰ ਕੁਛ ਕਹਿ ਸਕਦੇ, ਅਗਲੇ ਨੇ ਪਾਲਿਆ।
ਇਹ ਜਾਵੇ ਮਗਰ ਪਈ ਆਪਣੇ ਯਾਰ।
ਮਗਰ ਤਾਂ ਨਹੀਂ ਪੈਂਦਾ ਕੋਈ, ਉਹ ਤਾਂ ਪੁੱਗਦੇ ਦੀ ਗੱਲ ਹੈ। ਪੁੱਗਦਾ ਅਗਲਾ ਦੇਊ ਨਹੀਂ, ਆਪਾਂ ਕਿਹੜਾ ਵਿਚਾਰੇ ਤੋਂ ਧੱਕੇ ਨਾਲ ਖੋ ਕੇ ਫੜਾਉਂਦੇ ਆ।
ਪਰ ਰਹਿਣ ਦੀ ਤਾਂ ਫਿਰ ਨਹੀਂ ਪੁੱਗਦਾ, ਹੈਗੀ ਨੀ ਗੱਲ, ਜ਼ਰੂਰੀ ਆਪਾਂ।
31,000 ਦਾ ਦੇਣੇ, 32 ਦਾ ਦੇਣੇ?
ਨਹੀਂ ਐ ਨਾ। 60 ਦਾ ਵੀ ਨਹੀਂ ਹੁੰਦਾ, ਕਿੱਥੇ ਫਿਰਦੇ ਆਂ?
33 ਦਾ, 34 ਦਾ, 35 ਦਾ।
ਹੋਰ ਨਹੀਂ।
ਲੈ ਉਹ ਫੜ ਸਾਈ, ਅਗਲੇ ਦਾ ਆਪਾਂ ਘਟਾਵਾਂਗੇ ਥੋੜੀ, ਵਧਾਵਾਂਗੇ।
ਮੈਂ ਤੈਨੂੰ ਗੱਲ ਇੱਕ ਹੋਰ ਵੀ ਦੱਸਦਾ, ਜਦੋਂ ਇਹਦੀ ਮਾਂ ਲੈ ਕੇ ਆਈ ਸੀ ਛੋਟੀ, ਉਦੋਂ ਆਪਣੇ ਚਿੜੀ ਤੋਂ ਅਸੀਂ ਹੱਥ ਧਰਤਾ ਵੀ ਆਹ ਪੱਠ ਲੈਣੀ ਆ।
ਹਾਂ। ਹਾਂ ਹਾਂ ਨੱਥ ਵਾਲੀ ਆ ਚਿੜੀ।
ਉਹ ਕਹਿੰਦਾ ਮੇਰੇ ਮੁੰਡੇ ਦੀ ਰੱਖੀ ਵੀ ਆ।
ਹਾਂ।
ਦੋ ਭੈਣਾਂ ਸੀ ਪੱਠਾਂ ਉਹ।
ਹਾਂ ਹਾਂ ਹਾਂ।
ਕਹਿੰਦਾ ਆਹ ਲੈ ਜਾ, 13 ਦੀ ਲੈ ਜਾ। ਇਹਦੀ ਮਾਂ ਅਸੀਂ 18 ਹੀ ਲਿਆਂਦੀ ਸੀ।
ਠੀਕ ਹੈ, ਸ਼ੌਂਕ ਦਾ ਯਾਰ ਕੋਈ ਮੁੱਲ ਹੀ ਨਹੀਂ।
ਹਾਂ।
ਉਹਨੇ ਵੀ ਮੁੱਲ ਸ਼ੇਰ ਨੇ 35,000 ਠੋਕਦਾ, ਤਕੜਾ ਹੀ ਰਿਹਾ।
ਆਇਆ ਕੌਣ ਜੀ ਬੰਦਾ ਨਹੀਂ।
ਚੱਲ ਅਗਲੇ ਦੀ ਚੀਜ਼ ਆਪਾਂ ਵਧਾਈ ਤਾਂ ਸਹੀ 2 ਰੁਪਏ ਵਿਚਾਰੇ ਦੇ।
ਲਓ ਜੀ ਵੀਰ ਜੀ, ਤੁਹਾਨੂੰ ਬੱਕਰਾ ਦਿਖਾਉਣੇ ਆ। ਬੱਕਰਾ ਦੇਖ ਸਕਦੇ ਹੋ ਬਾਈ ਤੁਸੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਇਹ ਕੁੱਬਿਆਂ ਤੋਂ ਬਾਈ।
ਇਹ ਭੁਰੇ ਕੁੱਬੇ ਆ ਜਿਹੜਾ ਲੋਹਾ ਖੜੇ ਕੋਲ?
ਲੋਹਾ ਖੇੜਾ ਕੋਲੇ।
ਠੀਕ ਆ। ਕੀ ਡਿਮਾਂਡ ਕਰਦੇ ਹੋ ਬਈ ਆ ਬੱਕਰੇ ਦੀ?
ਇਹਦਾ ਬਾਈ 70,000 ਰੁਪਇਆ।
70। ਕਿੰਨੇ ਦੰਦ ਹੁੰਦਾ ਇਹ?
ਦੰਦ ਪੂਰੇ ਆ ਵੀਰੇ।
ਮਾੜਾ ਦੰਦ ਪੱਟ ਸਕਦਾਗਾ?
ਲੈ ਬਾਈ।
ਦੇਖ ਸਕਦੇ ਹੋ ਬਾਈ ਤੁਸੀਂ, ਪੂਰੇ ਦੰਦ ਬੱਕਰਾ ਗਾ, ਵਾਈਟ ਰੰਗ ਦੇ ਵਿੱਚ। ਜੇ ਗੱਲ ਕਰੀਏ ਬਾਬਾ ਜੀ ਆਪਾਂ ਇਹਦੀ ਹਾਈਟ ਦੀ, ਕਿੰਨੀ ਹਾਈਟ ਹੋਊਗੀ ਇਹਦੀ?
ਹਾਈਟ ਹੈਗੀ ਆ 45 ਇੰਚ।
45 ਇੰਚ ਹਾਈਟ ਹੋਊ।
ਹਾਂ।
ਦੇਖ ਸਕਦੇ ਹੋ ਬਈ, ਬੱਕਰਾ ਦੇਖ ਸਕਦੇ ਹੋ ਤੁਸੀਂ, ਘੋੜੇ ਵਰਗਾ ਬੱਕਰਾ ਗਾ। ਕਿੰਨਾ ਕੁ ਮਾਲ ਰੱਖਦੇ ਹੋ ਬਾਈ ਘਰੇ?
ਮਾਲ ਹੈਗੇ ਨੇ 20 25 ਨਗ।
20 25 ਨਗ।
ਹਾਂ।
ਬਰੀਡ ਤੇ ਕੰਮ ਕਰਦੇ ਹੋ ਜਾਂ?
ਬਰੀਡ।
ਜਾਣੀ ਵੀ ਜੇ ਆਪਾਂ ਗੱਲ ਕਰੀਏ, ਤੁਸੀਂ ਲੈ ਕੇ ਵੇਚਦੇ ਹੋ ਵੀ ਜਾਂ
ਨਾ, ਲੈ ਕੇ ਲੂ ਕੇ ਕੋਈ ਨਹੀਂ ਵੇਚਿਆ ਬਾਬਾ।
ਠੀਕ ਆ।
ਅਸੀਂ ਤਾਂ ਆਪਦੇ ਘਰ ਦੀ, ਹਾਂ।
ਜਾਣੀ ਵੀ ਬਰੀਡ ਤੇ ਕੰਮ ਕਰਦੇ ਹੋ। ਠੀਕ ਆ। ਘਰੇ ਕਿੰਨਾ ਮਾਲ ਦੱਸਿਆ ਤੁਸੀਂ ਨੇ?
20-25 ਡੰਗਰ ਨੇ।
20-25 ਡੰਗਰ ਨੇ। ਅੱਜ ਵੇਚਣ ਲਈ ਵੀ ਲਿਆਏ ਹੋ ਨਾ ਕੁਛ ਕੁ?
ਹਾਂ ਜੀ, ਕੁਛ ਘਰੇ ਨੇ, ਕੁਛ ਵੇਚਤੇ, ਪੰਜ ਬੱਕਰੇ ਵੇਚਤੇ।
ਠੀਕ ਆ ਬਾਈ, ਤੁਹਾਨੂੰ ਬਾਈ ਦੇ ਹੋਰ ਮਾਲ ਵੀ ਦਿਖਾਉਣੇ ਆਪਾਂ। ਠੀਕ ਆ ਬਾਈ, ਇਹਦਾ ਰਿਜ਼ਲਟ ਬਾਈ ਕਿਵੇਂ ਆਉਂਦਾਗਾ?
ਪੂਰਾ ਟੌਪ ਦਾ ਆਉਂਦਾ ਬਾਈ।
ਹੈਗੇ ਨੇ ਇਹਦੇ ਬੱਚੇ ਇੱਥੇ ਉਹ?
ਹਾਂ, ਬੱਚੇ ਹੈਗੇ ਵੀਰੇ।
ਚੱਲ ਆ ਜਾ, ਆਪਾਂ ਨੂੰ ਬੱਚੇ ਦਿਖਾ ਮਾੜੇ ਜਿਹੇ ਉਹ।
ਦਿਖਾ।
ਲਓ ਬਾਈ, ਤੁਹਾਨੂੰ ਆਪਾਂ ਉਸ ਬੱਕਰੇ ਦੇ ਨਾ ਬੱਚੇ ਦਿਖਾਉਣੇ ਆ, ਉਹਦਾ ਰਿਜ਼ਲਟ ਦਿਖਾਉਣੇ ਆ। ਆਹ ਰਿਜ਼ਲਟ ਆ ਬਈ ਉਹ ਬੱਚੇ ਬੱਕਰੇ ਦਾ, ਦੇਖ ਸਕਦੇ ਹੋ ਤੁਸੀਂ।
ਦੇਖ ਕੰਨ ਵੀਰੇ, ਚੜਾਈ ਚ ਦੇਖ ਵੀਰੇ, ਆਹ ਖੜਾ ਬੱਚਾ ਬਾਈ।
ਦੇਖੋ ਬਾਈ, ਬੈਟ ਰੰਗ ਦੀ ਆਉਂਦੇ ਨੇ ਨਾ ਬਾਈ?
ਹਾਂ, ਬੈਠ ਦੇ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਤੁਸੀਂ ਬੱਚੇ।
ਇੱਕ ਆਹ ਤੀ ਵੀਰੇ, ਆਹ ਦੀ ਪੱਠ ਆ ਵੀਰੇ।
ਲਓ ਵੀਰ ਜੀ, ਦੇਖ ਸਕਦੇ ਹੋ ਤੁਸੀਂ ਪੂਰੇ ਟੌਪ ਕੁਆਲਿਟੀ ਦਾ ਮਾਲ ਆ ਬਾਈ ਕੋਲੇ ਬਾਈ, ਦੇਖ ਸਕਦੇ ਹੋ ਤੁਸੀਂ।
ਇੱਕ ਆਹ ਤੀ ਬਾਈ ਇਹਦਾ
ਇਹ ਸਾਰੇ ਜਾਣੇ ਵੀ ਇੱਕ ਉਹਦਾ ਬੱਕਰੇ ਦਾ ਹੀ ਮਾਲ ਆ।
ਕੰਨਾਂ 'ਚ। ਉਸੇ ਦੇ ਨਹੀਂ ਬਾਈ ਸਾਰੇ।
ਠੀਕ ਆ, ਵੱਡਾ ਬੋਕ ਰੱਖਿਆ ਹੋਇਆ ਜਾਣੀ ਵੀ ਉਹ।
ਹਾਂ, ਆਹ ਵੀ ਪੱਠਾਂ ਉਸੇ ਦੀ ਨੇ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਇਹ ਪੱਠਾ, ਇਹ ਸਾਰਾ ਮਾਲ ਜਾਣੀ ਵੀ ਆਪਣੇ ਕੋਲੇ ਬਕਿਆਊ ਆ।
ਹਾਂ, ਉਹ ਨਹੀਂ ਪਹਿਲੀ ਪਹਿਲੀ ਨਹੀਂ ਹੈਗੀ ਬਈ, ਆਹੀ ਦੋ ਹੀ ਨੇ।
ਨਹੀਂ ਨਹੀਂ, ਇਹ ਸਾਰਾ ਮਾਲ ਆਪਣੇ ਕੋਲੇ ਬਕਿਆਊ ਹੈਗਾ।
ਹਾਂ ਜੀ, ਬਕਿਆਊਗਾ।
ਜਿਵੇਂ ਇਹਦੀ ਗੱਲ ਕਰੀਏ ਆਪਾਂ, ਇਹਦਾ ਕੀ ਮੁੱਲ ਕਰਦੇ ਹੋ ਆਹ ਬੱਕਰੀ ਦਾ?
ਇਹਦਾ ਜੀ ਇਹ 20 ਦੀ ਦੇ ਦਾਂਗੇ ਜੀ, ਦੇਣ ਲੈਣੀ ਨਾ, ਗੱਬਣ ਨਹੀਂ ਬਾਈ, ਹਜੇ ਕਰਾਵਾਂਗੇ ਮੂਹਰਲੇ।
ਹਾਂ, ਗੱਭਣ ਆ ਗਈ? ਗੱਭਣ ਆ? ਗੱਭਣੀ ਫੰਡਾ। ਠੀਕ ਆ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਪੂਰੇ ਦੰਦ ਹੋ ਗਈ ਬਾਈ।
ਪੂਰੇ ਦੰਦ ਹੋ ਗਈ ਬਾਈ।
ਹਾਂ,
ਠੀਕ ਆ ਬਾਈ, ਦੇਖ ਸਕਦੇ ਹੋ ਬੱਕਰੀ ਦੀ। ਹੋਰ ਕਿਹੜੀ ਹੈਗੀ?
ਇੱਕ ਆਹ ਵੀਰੇ,
ਇਹ ਵੀ ਹਜੇ ਕਰਾਈ ਨਹੀਂ ਹੈਗੀ ਹੈ।
ਇਹ ਦੋ ਦੰਦ। ਹਾਂ, ਨਾ ਇਹ ਕਰਾਈ ਨਹੀਂ ਬਾਈ ਹਜੇ।
ਇਹ ਕਰਾ ਲਈ ਕਿ ਗੱਭਣ? ਠੀਕ ਆ ਬਾਈ, ਬਾਕੀ ਆਹ ਜਾਨਵਰ ਨੇ ਜਿਹੜੇ ਸਾਰੇ ਹੈਗੇ ਨੇ ਨਾ, ਤੁਸੀਂ ਸਾਰਿਆਂ ਦਾ ਤਾਂ ਨਹੀਂ ਇਕੱਠਾ ਮੂਵੀ ਸੌਦਾ ਕਰਿਆ ਕਿ ਇਕੱਲੇ ਇਕੱਲੇ ਦੀ ਕਰੋਗੇ?
ਹਾਂ ਜੀ, ਮੂਵੀ ਵੀ ਕਰ ਦਾਂਗੇ।
ਮੂਵੀ ਜੇ ਆਪਾਂ ਗੱਲ ਕਰੀਏ ਵੀ ਮੂਵੀ ਕਿੰਨਾ ਮੰਗਦੇ ਹੋ? ਸਾਰੇ ਕਿੰਨੇ ਜਾਨਵਰ ਨੇ? ਪਹਿਲਾਂ ਜਾਨਵਰ ਦੱਸ ਸਾਰੇ ਇੱਥੇ ਕਿੰਨੇ ਨੇ?
ਜਾਨਵਰ ਸਾਡੇ ਕੋਲ 13 ਨੇ ਜੀ,
13 ਜਾਨਵਰ ਨੇ। 13 ਜਾਨਵਰਾਂ ਦਾ ਆਪਾਂ ਗੱਲ ਕਰੀਏ ਕਿੰਨਾ ਮੁੱਲ ਕਰਦੇ ਹੋ?
2 ਲੱਖ ਕਰ ਦਿੰਦੇ ਜੀ।
2 ਲੱਖ ਰੁਪਈਆ ਮੁੱਲ ਕਰਦੇ ਹੋ। ਜੇ ਕੋਈ ਆਪਣੀ ਵੀਡੀਓ ਦੇਖ ਕੇ ਤੁਹਾਨੂੰ ਕੋਈ ਕਾਲ ਕਰਦਾ ਗਾ, ਉਹਦਾ ਕੋਈ ਮਾਣ ਤਾਣ ਕਰੋਗੇ?
ਕੋਈ ਉਹ ਕਰ ਦਾਂਗੇ ਜੀ, ਕਰ ਦਾਂਗੇ ਜੀ, ਕਰ ਦਾਂਗੇ।
ਮੋਬਾਈਲ ਨੰਬਰ ਜ਼ਿਆਦਾ ਕੋਈ? ਹਾਂ, ਇੱਕ ਵਾਰੀ ਹੋਰ ਬੋਲ ਦੇ ਨੰਬਰ।
8146327686। 8146327686।
ਦੇਖੋ ਵੀਰੇ, ਆਹ ਨੰਬਰ ਆ ਬਾਈ ਦਾ, ਕਾਲ ਕਰ ਲਓ। ਵੀਰ ਦਾ ਪਿੰਡ ਹੈਗਾ ਕੁੱਬੇ, ਪੂਰੇ ਲੋਹਾ ਖੇੜੇ ਕੋਲੇ, ਲੌਂਗੋਵਾਲ ਦੇ ਕੋਲੇ ਕੁੱਬੇ ਪਿੰਡ ਰਹਿ ਜਾਂਦਾ। ਜੇ ਕਿਸੇ ਵੀਰ ਨੇ ਮਾਲ ਲੈਣਾ ਗਾ, ਪੂਰਾ ਟੌਪ ਕੁਆਲਿਟੀ ਦਾ ਮਾਲ ਆ ਬਾਈ ਕੋਲੇ। ਸਾਰੇ ਵੀਰ ਇੱਕ ਵਾਰੀ ਕਾਲ ਜ਼ਰੂਰ ਕਰਿਓ।
ਹਾਂ ਦੇਖ, ਕੰਨ ਦੇਖੋ ਜੀ।
ਮਾਲ ਦਿਖਾ ਦਿੰਦੇ ਤੁਹਾਨੂੰ ਆਪਾਂ। ਦੇਖ ਸਕਦੇ ਹੋ ਬਾਈ ਤੁਸੀਂ ਬੱਚੇ ਦੇ ਕੰਨ ਕੁੰਨ। ਹੋਰ ਨੰਬਰ ਹੈਗਾ ਕੋਈ?
ਹੈਂ ਵੀ
ਇੱਕ ਨੰਬਰ ਕਈ ਵਾਰ ਲੱਗਦਾ ਨਹੀਂ ਹੁੰਦਾ, ਨੰਬਰ ਇੱਕ ਹੋਰ ਬੋਲ।
8790 8790 3240।
ਕਿੰਨਾ ਜੀ? ਹਾਂਜੀ, ਠੀਕ ਆ ਬਈ, ਆਹ ਨੰਬਰ ਤੇ ਕਾਲ ਕਰ ਲਿਓ ਜੇ ਕਿਸੇ ਵੀਰ ਨੇ ਮਾਲ ਲੈਣਾ ਗਾ। ਇੱਕ ਵਾਰੀ ਆਪਾਂ ਤੁਹਾਨੂੰ ਮਾਲ ਫੇਰ ਦਿਖਾ ਦਈਏ, ਟੌਪ ਕੁਆਲਿਟੀ ਦਾ ਮਾਲ ਆ, ਪੂਰਾ ਵਧੀਆ ਮਾਲ ਆ। ਕਾਲ ਕਰ ਲਿਓ ਬਾਈ ਨੂੰ। ਬਾਈ ਕਹਿੰਦਾ ਵੀ ਮਾਣ ਤਾਣ ਆਪਾਂ ਪੂਰਾ ਫੁੱਲ ਕਰ ਦਾਂਗੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਕਾਲ ਕਰਦਾ ਗਾ। ਓਕੇ ਵੀਰੇ, ਧੰਨਵਾਦ।
ਠੀਕ ਹੈ ਜੀ।